ਸਾਨੂੰ ਸਖਤ ਹਦਾਇਤਾਂ ਨੇ ਕਿ ਕੋਈ ਵੀ ਜਿਹੜੀ ਇੱਦਾਂ ਦੀ ਗਤੀਵਿਧੀ ਜਿਹੜੀ ਦੇਸ਼ ਦੇ ਹਿੱਤ ਦੇ ਨਹੀਂ ਹੈਗੀ, ਜਿਹੜੀ ਦੇਸ਼ ਵਿਰੋਧੀ ਹੈ, ਚਾਹੇ ਉਹ ਦੇਸ਼ ਦਾ ਕੋਈ ਵੀ ਨਾਗਰਿਕ ਹੋਵੇ, ਚਾਹੇ ਕਿਤੇ ਵੀ ਸਰਕਾਰੀ ਨੌਕਰੀ 'ਚ ਹੋਵੇ, ਕੁਝ ਵੀ ਹੋਵੇ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ। ਇੱਕ ਗੁਰਪ੍ਰੀਤ ਗੋਪੀ ਨਾਂ ਦਾ ਫੌਜੀ ਹੈ, ਇੱਕ ਸਿਪਾਹੀ ਹੈ ਜਿਹੜਾ ਫੌਜ 'ਚ, ਇੰਡੀਅਨ ਆਰਮੀ 'ਚ, ਉਹ ਐਸਪੀਅਨੇਜ ਐਕਟੀਵਿਟੀ, ਸਪਾਈਂਗ, ਪਾਕਿਸਤਾਨ ਦੀ ਆਈਐਸਆਈ ਦੇ ਨਾਲ ਰਲ ਕੇ ਸਾਡੇ ਦੇਸ਼ ਦੇ ਖਿਲਾਫ ਸਾਜ਼ਿਸ਼ ਰਚਣ ਦੇ ਅ, ਜਿਹੜੇ ਉਹਦੇ ਤੇ ਇਲਜ਼ਾਮ ਲੱਗੇ। ਕੋਲੋਂ ਮੋਬਾਈਲ ਫੋਨ ਅਸੀਂ ਰਿਕਵਰ ਕੀਤੇ, ਉਹਨਾਂ 'ਚ ਕਾਫੀ ਸਾਰਾ ਇਨਕ੍ਰਿਮੀਨੇਟਿੰਗ ਡੇਟਾ, ਜਿਹੜਾ ਕਿ ਇਹ ਫੌਜੀ ਹੁੰਦਿਆਂ ਹੋਇਆ ਬਤੌਰ ਜਿਹੜਾ ਇਹ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਿਹਾ ਸੀਗਾ। ਅਸੀਂ ਜਿਹੜੇ ਇਹਨਾਂ ਦੇ ਬੈਂਕ ਅਕਾਊਂਟਸ ਨੇ, ਉਹਨਾਂ ਦੀ ਵੀ ਅਸੀਂ ਬਹੁਤ ਹੀ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਕਿ ਕਿੱਥੋਂ ਟ੍ਰਾਂਜੈਕਸ਼ਨਸ ਕਦੋਂ ਕਦੋਂ ਆਈਆਂ ਤੇ ਇਨ ਲਿਊ ਆਫ ਵਾਟ ਪੇਮੈਂਟਸ ਇਹਨੇ ਇਹਨਾਂ ਨੂੰ ਕਦੋਂ ਕਦੋਂ ਪੇਮੈਂਟ ਹੋਈ ਤੇ ਉਹਦੇ ਬਦਲੇ ਇਹਨੇ ਕੀ ਕੀ ਇਨਫੋਰਮੇਸ਼ਨ ਦਿੱਤੀ। ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਮਾਣਯੋਗ ਡੀਆਈਜੀ ਬਾਰਡਰ ਰੇਂਜ ਸਰਦਾਰ ਸਤਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਹੇਠ ਸਾਨੂੰ ਸਖਤ ਹਦਾਇਤਾਂ ਨੇ ਕਿ ਕੋਈ ਵੀ ਜਿਹੜੀ ਇੱਦਾਂ ਦੀ ਗਤੀਵਿਧੀ ਜਿਹੜੀ ਦੇਸ਼ ਦੇ ਹਿੱਤ ਦੇ ਨਹੀਂ ਹੈਗੀ, ਜਿਹੜੀ ਦੇਸ਼ ਵਿਰੋਧੀ ਹੈ, ਚਾਹੇ ਉਹ ਦੇਸ਼ ਦਾ ਕੋਈ ਵੀ ਨਾਗਰਿਕ ਹੋਵੇ, ਚਾਹੇ ਕਿਤੇ ਵੀ ਸਰਕਾਰੀ ਨੌਕਰੀ 'ਚ ਹੋਵੇ, ਕੁਝ ਵੀ ਹੋਵੇ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ। ਉਸੇ ਲੜੀ ਤਹਿਤ ਸਾਡੀ ਸਪੈਸ਼ਲ ਸੈੱਲ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਕ ਗੁਰਪ੍ਰੀਤ ਗੋਪੀ ਨਾਂ ਦਾ ਫੌਜੀ ਹੈ, ਇੱਕ ਸਿਪਾਹੀ ਹੈ ਜਿਹੜਾ ਫੌਜ 'ਚ, ਇੰਡੀਅਨ ਆਰਮੀ 'ਚ, ਉਹ ਐਸਪੀਅਨੇਜ ਐਕਟੀਵਿਟੀ, ਸਪਾਈਂਗ, ਪਾਕਿਸਤਾਨ ਦੀ ਆਈਐਸਆਈ ਦੇ ਨਾਲ ਰਲ ਕੇ ਸਾਡੇ ਦੇਸ਼ ਦੇ ਖਿਲਾਫ ਸਾਜ਼ਿਸ਼ ਰਚਣ ਦੇ ਅ, ਜਿਹੜੇ ਉਹਦੇ ਤੇ ਇਲਜ਼ਾਮ ਲੱਗੇ। ਅਸੀਂ ਬਿਲਕੁਲ ਬਰੀਕੀ ਨਾਲ ਵੈਰੀਫਾਈ ਕੀਤਾ ਕਿ ਇਹ ਕਿਸ ਤਰੀਕੇ ਨਾਲ ਲੱਗਿਆ ਹੋਇਆ ਸੀਗਾ। ਇਹਦੇ ਸਾਨੂੰ ਪਤਾ ਲੱਗਿਆ ਕਿ ਇੱਕ ਸਾਹਿਲ ਮਸੀਹ ਨਾਂ ਦਾ ਵਿਅਕਤੀ ਹੈ। ਇਹ ਦੋਵੇਂ ਸੇਮ ਪਿੰਡ ਦੇ ਨੇ, ਧਾਰੀਵਾਲ ਪਿੰਡ ਹੈਗਾ ਥਾਣਾ ਲੋਪੋਕੇ 'ਚ। ਇਹ ਜਿਹੜਾ ਸਾਹਿਲ ਹੈਗਾ, ਸਾਹਿਲ ਦੇ ਬੈਂਕ ਅਕਾਊਂਟ 'ਚ ਪੈਸੇ ਪੈਂਦੇ ਨੇ ਤੇ ਸਾਨੂੰ ਪਤਾ ਲੱਗਦਾ ਇਹ ਸਸਪੀਸ਼ੀਅਸ ਟ੍ਰਾਂਜੈਕਸ਼ਨ ਆਈਐਸਆਈ ਵੱਲੋਂ ਕਰਵਾਈ ਜਾਂਦੀ ਹੈ। ਤੇ ਫਿਰ ਅਸੀਂ ਸਾਹਿਲ ਨੂੰ ਜਦੋਂ ਪੁੱਛਗਿੱਛ ਕੀਤੀ, ਸਾਨੂੰ ਪਤਾ ਲੱਗਦਾ ਹੈ ਕਿ ਇਹ ਜਿਹੜਾ ਗੁਰਪ੍ਰੀਤ ਗੋਪੀ ਹੈ, ਇਹਦੇ ਵੱਲੋਂ ਇਹ ਜਿਹੜੇ ਪੈਸੇ ਮੰਗਵਾਏ ਗਏ ਸੀਗੇ। ਅਸੀਂ ਇਹਨਾਂ ਦੋਵਾਂ ਨੂੰ ਸੀਕ੍ਰੇਟ ਇਨਫੋਰਮੇਸ਼ਨ ਤੇ ਫਿਰ ਅਸੀਂ ਇਹਨਾਂ ਤੋਂ ਟਰੈਪ ਲਾ ਕੇ ਫੜਿਆ ਤੇ ਜਦੋਂ ਇਹਨਾਂ ਤੋਂ ਫੜਿਆ, ਇਹਨਾਂ ਦੇ ਕੋਲੋਂ ਮੋਬਾਈਲ ਫੋਨ ਅਸੀਂ ਰਿਕਵਰ ਕੀਤੇ, ਉਹਨਾਂ 'ਚ ਕਾਫੀ ਸਾਰਾ ਇਨਕ੍ਰਿਮੀਨੇਟਿੰਗ ਡੇਟਾ, ਜਿਹੜਾ ਕਿ ਇਹ ਫੌਜੀ ਹੁੰਦਿਆਂ ਹੋਇਆ ਬਤੌਰ ਜਿਹੜਾ ਇਹ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਿਹਾ ਸੀਗਾ। ਅਸੀਂ ਜਿਹੜੀਆਂ ਸਾਡੀਆਂ ਏਜੰਸੀਜ਼ ਨੇ, ਸੈਂਟਰਲ ਏਜੰਸੀਜ਼, ਇੰਟੈਲੀਜੈਂਸ ਏਜੰਸੀਜ਼, ਸਾਰਿਆਂ ਨੂੰ ਅਸੀਂ ਇੰਟੀਮੇਟ ਕੀਤਾ ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਤੋਂ ਪੁੱਛਗਿੱਛ ਕੀਤੀ ਤੇ ਐਫ ਆਈ ਆਰ ਨੰਬਰ ਇੱਕ ਸੌ ਚਾਲੀ Under sections three fifty-nine Official Secrets Act ਅਤੇ ਤਿੰਨ ਬੀਐਨਐਸ ਥਾਣਾ ਲੋਪੋਕੇ ਅ, ਵਿਖੇ ਅਸੀਂ ਰਜਿਸਟਰ ਕੀਤੀ ਹੈ। ਇਸ ਦੇ ਅ, ਜਿਹੜੀਆਂ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਇੰਟਰੋਗੇਸ਼ਨ 'ਚ ਪਤਾ ਲੱਗਿਆ ਹੈ ਕਿ ਇਹਨਾਂ ਦਾ ਇੱਕ ਮੁੱਖ ਹੈਂਡਲਰ ਸੀਗਾ, ਰਾਣਾ ਜਾਵੇਦ ਨਾਂ ਦਾ ਆਈਐਸਆਈ ਆਪਰੇਟਿਵ ਹੈ। ਅਸੀਂ ਉਹਦੀ ਆਇਡੈਂਟੀਟੀ ਜਿਹੜੀ ਹੈ ਉਹ ਇਕੱਤਰਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਾਣਕਾਰੀ ਉਹਦੇ ਬਾਰੇ ਅਸੀਂ ਜ਼ਰੂਰ ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ। ਤੇ ਇਹ ਜਿਹੜੇ ਹੈਗੇ ਨੇ ਇਹ ਵਿਅਕਤੀ, ਇਹ ਸਾਡੇ ਜਿਹੜੇ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਹੇ ਸੀਗੇ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ।
ਕਿੱਥੇ ਡਿਊਟੀ ਸੀਗੀ ਇਹਦੀ, ਅਹ ਜਿਹੜਾ ਅਹ ਭਾਰਤੀ ਫੌਜ ਦਾ ਜਵਾਨ ਸੀਗਾ, ਕਿੱਥੇ ਡਿਊਟੀ?
ਗੁਰਪ੍ਰੀਤ ਸਿੰਘ।
ਜਿਹੜਾ ਗੁਰਪ੍ਰੀਤ ਏਲੀਅਸ ਗੋਪੀ ਫੌਜੀ ਇਸ ਟਾਈਮ ਜੰਮੂ ਪੋਸਟਡ ਸੀਗਾ।
ਸਰ, ਕਿਹੋ ਜਿਹੀ ਜਾਣਕਾਰੀ ਜਿਹੜੀ ਸੀ ਇਹ ਅ, ਸਾਹਿਲ ਮਸੀਹ ਨੂੰ ਜਿਹੜੀ ਆ ਉਹ ਫਾਰਵਰਡ ਕਰ ਰਿਹਾ ਸੀ?
ਦੇਖੋ, ਸਾਹਿਲ ਮਸੀਹ ਦੇ, ਜਿਵੇਂ ਮੈਂ ਤੁਹਾਨੂੰ ਦੱਸਿਆ, ਸਾਹਿਲ ਮਸੀਹ ਦੇ ਥਰੂ ਇਹ ਆਪਣੀ ਬੈਂਕ ਅਕਾਊਂਟ ਦੀਆਂ ਟ੍ਰਾਂਜੈਕਸ਼ਨਸ ਜਿਹੜੀ ਆਈਐਸਆਈ ਵੱਲੋਂ ਇਹਨੂੰ ਪੇਮੈਂਟ ਹੋ ਰਹੀ ਸੀਗੀ, ਇਹ ਉਹ ਕਰਵਾ ਰਿਹਾ ਸੀਗਾ। ਅਸੀਂ ਜਿਹੜੇ ਇਹਨਾਂ ਦੇ ਬੈਂਕ ਅਕਾਊਂਟਸ ਨੇ, ਉਹਨਾਂ ਦੀ ਵੀ ਅਸੀਂ ਬਹੁਤ ਹੀ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਕਿ ਕਿੱਥੋਂ ਟ੍ਰਾਂਜੈਕਸ਼ਨਸ ਕਦੋਂ ਕਦੋਂ ਆਈਆਂ ਤੇ ਇਨ ਲਿਊ ਆਫ ਵਾਟ ਪੇਮੈਂਟਸ ਇਹਨੇ ਇਹਨਾਂ ਨੂੰ ਕਦੋਂ ਕਦੋਂ ਪੇਮੈਂਟ ਹੋਈ ਤੇ ਉਹਦੇ ਬਦਲੇ ਇਹਨੇ ਕੀ ਕੀ ਇਨਫੋਰਮੇਸ਼ਨ ਦਿੱਤੀ।
ਸਰ, ਕਦੋਂ ਤੋਂ, ਸੌਰੀ, ਕਦੋਂ ਤੋਂ ਕਰ ਰਿਹਾ ਸੀਗਾ ਇਹ ਜਾਸੂਸੀ ਪਾਕਿਸਤਾਨ ਦੇ ਲਈ?
ਇਹ ਸਾਨੂੰ ਜਿਹੜੀ ਪਹਿਲੀ ਸਸਪੀਸ਼ੀਅਸ ਟ੍ਰਾਂਜੈਕਸ਼ਨ ਇਹਦੀ ਇੰਟਰੋਗੇਸ਼ਨ ਦੇ ਦੌਰਾਨ ਪਤਾ ਚੱਲੀ ਹੈ, ਇਹ ਕੁਝ ਅੱਠ ਨੌਂ ਮਹੀਨੇ ਪਹਿਲਾਂ ਤੋਂ ਇਹਦੀ ਸਸਪੀਸ਼ੀਅਸ ਟ੍ਰਾਂਜੈਕਸ਼ਨਸ ਉਹ ਸ਼ੁਰੂ ਹੋ ਜਾਂਦੀਆਂ ਨੇ। ਤੇ ਸਾਨੂੰ ਇਹਦੀ ਪੁੱਛਗਿੱਛ ਇਹ ਵੀ ਪਤਾ ਚੱਲਿਆ ਹੈ ਕਿ ਇਹ ਪੈਨ ਡਰਾਈਵਸ 'ਚ ਆਪਣਾ ਜਿਹੜਾ ਇਹ ਸੈਂਸਿਟਿਵ ਮਟੀਰੀਅਲ ਪਾ ਕੇ ਇਹ ਲੋਕੇਸ਼ਨ ਤੇ ਉਹ ਪੈਨ ਡਰਾਈਵ ਰੱਖ ਰਿਹਾ ਸੀਗਾ, ਜਿਹਨੂੰ ਕੋਈ ਆ ਕੇ ਪਿਕ ਕਰਦਾ ਸੀਗਾ। ਤੇ ਅਸੀਂ ਉਹ ਵੀ ਹੁਣ ਆਪਣੀ ਜਿਹੜੀਆਂ ਸਿਸਟਰ ਏਜੰਸੀਜ਼ ਹੈ, ਇੰਟੈਲੀਜੈਂਸ ਏਜੰਸੀਜ਼, ਉਹਨਾਂ ਨਾਲ ਤਾਲਮੇਲ ਕਰਕੇ ਇਹਨੇ ਕੀ ਇਨਫੋਰਮੇਸ਼ਨ ਲੀਕ ਕੀਤੀ, ਸਾਰੀ ਜਿਹੜੀ ਹੈਗੀ ਹੈ ਤਫਤੀਸ਼ ਅਸੀਂ ਖੁਲਾਸੇ ਕਰਾਂਗੇ।
ਸਰ, ਅਗਰ ਗੁਰਪ੍ਰੀਤ ਸਿੰਘ ਦੀ ਗੱਲ ਕਰੀਏ, ਉਹ ਵੀ ਬਾਰਡਰ ਤੇ ਡਿਊਟੀ ਸ਼ਾਇਦ ਕਰਦਾ ਤੇ ਇਧਰੋਂ ਇਹ ਸਾਹਿਲ ਮਸੀਹ ਵੀ ਬਾਰਡਰ ਤੇ ਆਪਣੇ ਰਾਜਾ ਸੰਸੀ ਵਿੱਚ ਪੈਂਦਾ, ਪਰ ਦੋਵਾਂ ਦਾ ਆਪਸ ਵਿੱਚ ਅ, ਕਿੱਧਰੋਂ ਜਾਣਕਾਰੀ ਜਾ ਰਹੀ ਸੀ, ਕਿੱਧਰੋਂ?
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਦੋਵਾਂ ਦਾ ਪਿੰਡ ਧਾਰੀਵਾਲ ਹੈ, ਜੋ ਬਿਲਕੁਲ ਬਾਰਡਰ ਤੇ ਹੈ, ਥਾਣਾ ਲੋਪੋਕੇ ਚ ਪੈਂਦਾ ਹੈ। ਜਿਹੜਾ ਗੋਪੀ ਹੈ, ਅ, ਗੋਪੀ ਫੌਜੀ, ਇਹ ਜੰਮੂ ਪੋਸਟਡ ਸੀਗਾ, ਸੇਮ ਪਿੰਡ ਦੇ ਵਿਅਕਤੀ ਨੇ। ਇਹ ਜਿਹੜੀ ਇਨਫੋਰਮੇਸ਼ਨ ਗੋਪੀ ਫੌਜੀ ਜਿਹੜਾ ਲੀਕ ਕਰਵਾ ਰਿਹਾ ਸੀਗਾ, ਜਿਹੜਾ ਪੈਨ ਡਰਾਈਵ 'ਚ ਪਾ ਕੇ ਡੇਟਾ,
ਇਹਨਾਂ ਦੀ ਜ਼ਮੀਨ ਜਿਹੜੀ ਉਹ ਤਾਰ ਤੋਂ ਪਾਰ ਵੀ ਹੈਗੀ ਆ, ਕੋਈ ਉੱਥੇ ਵੀ ਇਹਨਾਂ ਦਾ ਆਉਣ ਜਾਣਾ?
ਇਹ ਸਾਰੇ ਜਿਹੜੇ ਹੈਗੇ ਤਫਤੀਸ਼ ਦੇ ਵਿਸ਼ੇ ਨੇ, ਅਸੀਂ ਡੂੰਘਾਈ ਨਾਲ ਤਫਤੀਸ਼ ਕਰਾਂਗੇ ਇਹਦੇ ਬਾਰੇ।
ਸਰ, ਭਾਰਤੀ ਫੌਜ ਦਾ ਜਵਾਨ ਹੈ, ਕਾਫੀ ਸੈਂਸਿਟਿਵ ਮੈਟਰ ਆ। ਅਹ ਦਿੱਲੀ ਤੱਕ ਜਿੰਨੀਆਂ ਵੀ ਏਜੰਸੀਆਂ, ਕਿਉਂਕਿ ਹੁਣ ਜੇ ਫੌਜ ਦੇ ਵੀ ਕੰਨ ਖੜੇ ਹੋ ਗਏ ਹੋਣਗੇ, ਫਿਰ ਉਹਨਾਂ ਦੇ ਨਾਲ ਉਹ ਤਫਤੀਸ਼ ਘਟਨਾ ਜੋਇੰਟਲੀ ਕਰ ਰਹੇ ਨੇ?
ਜੀ ਬਿਲਕੁਲ ਜੀ, ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਜਦੋਂ ਇਹ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਸਾਰੀਆਂ ਜਿਹੜੀ ਇਨਫੋਰਮੇਸ਼ਨ ਹੈ, ਸੈਂਸਿਟਿਵ ਇਨਫੋਰਮੇਸ਼ਨ, ਜਿਹੜੀ ਸਾਡੀਆਂ ਸਿਸਟਰ ਏਜੰਸੀਜ਼ ਹੈ, ਇੰਟੈਲੀਜੈਂਸ ਏਜੰਸੀਜ਼, ਅਸੀਂ ਸਾਰਿਆਂ ਨਾਲ ਸ਼ੇਅਰ ਕਰ ਰਹੇ ਹਾਂ ਤੇ ਅਸੀਂ ਸਾਰੇ ਰਲ ਮਿਲ ਕੇ।
ਆ ਰਹੇ ਨੇ ਸਰ? ਆ ਰਹੇ ਨੇ ਸਰ?
ਜੀ ਬਿਲਕੁਲ ਆ ਰਹੇ ਨੇ ਜੀ, ਸਾਰੇ ਅ, ਰਲ ਮਿਲ ਕੇ ਸਾਂਝੇ ਤੌਰ ਤੇ, ਕਿਉਂਕਿ ਇਹ ਦੇਸ਼ ਦੀ ਹਿੱਤ ਦਾ ਮਸਲਾ ਹੈ ਤੇ ਇਸ ਕਰਕੇ ਅਸੀਂ ਬਿਲਕੁਲ ਸੈਂਸਿਟਿਵ ਤਰੀਕੇ ਨਾਲ ਇਹਨੂੰ ਡੀਲ ਕਰ ਰਹੇ ਹਾਂ।
ਸਰ, ਇਹ ਛੁੱਟੀ ਤੇ ਹਲੇ ਆਇਆ ਸੀ ਤੇ ਕਦੋਂ ਦਾ ਆਇਆ ਸੀ ਔਰ ਕਿੰਨੇ ਦਿਨ ਦੀ ਛੁੱਟੀ ਸੀ ਤੇ ਰਿਮਾਂਡ ਰਿਮਾਂਡ ਵੀ ਕਿੰਨੇ ਦਿਨ ਦਾ?
ਪੇਸ਼ ਕਰਤਾ ਇਹਨੂੰ?
ਇਹਨੂੰ ਹਜੇ ਰਿਮਾਂਡ ਇਹਦਾ ਲਾਵਾਂਗੇ ਤੇ ਬਾਕੀ ਜਿਹੜੀ ਡੂੰਘਾਈ ਨਾਲ ਤਫਤੀਸ਼ ਕਰਾਂਗੇ ਕਿ ਇਹ ਕਦੋਂ ਕਦੋਂ ਪਹਿਲਾਂ ਵੀ ਛੁੱਟੀ ਤੇ ਆਇਆ ਸੀਗਾ, ਹੁਣ ਕਦੋਂ ਤੱਕ ਸੀਗਾ, ਹੁਣ ਕਿਉਂ ਛੁੱਟੀ ਤੇ ਆਇਆ ਸੀਗਾ। ਜਿਵੇਂ ਮੁੱਢਲੀ ਤਫਤੀਸ਼ ਤੋਂ ਇਹ ਸਾਹਮਣੇ ਆਇਆ ਕਿ ਇਹਦੀ ਵਾਈਫ ਪ੍ਰੈਗਨੈਂਟ ਸੀਗੀ ਤੇ ਪ੍ਰੈਗਨੈਂਸੀ ਦੌਰਾਨ ਆਇਆ ਸੀਗਾ।
ਇਹ ਛੁੱਟੀ ਤੇ ਸੀਗਾ ਹੁਣ ਸਰ?
ਜੀ।
ਅਰੈਸਟ ਕਿਤੋਂ ਪਹਿਲੋਂ ਕੀਤਾ ਜੀ ਜਾਂ ਕਿਤੇ ਅਹ, ਤੇ ਜੇ ਕੋਈ ਦੱਸ ਸਕੋ ਸਰ, ਕੋਈ ਲੋਕੇਸ਼ਨ ਵਗੈਰਾ ਸੀ ਇਹਦੇ ਮੋਬਾਈਲ ਦੇ ਵਿੱਚ ਜਾਂ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਸੀ?
ਜੀ, ਨਾਕੇ ਤੇ ਅਸੀਂ ਇਹਨੂੰ ਜਿਹੜਾ ਇਨਫੋਰਮੇਸ਼ਨ ਡਿਵੈਲਪ।
ਕੋਈ
ਜੀ ਬਿਲਕੁਲ, ਸਾਨੂੰ ਇਹਦੇ ਮੋਬਾਈਲ 'ਚੋਂ ਕਾਫੀ ਇਨਕ੍ਰਿਮੀਨੇਟਿੰਗ ਡੇਟਾ ਮਿਲਿਆ, ਸਾਨੂੰ ਲੋਕੇਸ਼ਨਸ ਵੀ ਮਿਲੀਆਂ ਨੇ, ਉਹਦੀਆਂ ਫੋਟੋ ਵੀ ਮਿਲੀਆਂ ਨੇ, ਪੈਨ ਡਰਾਈਵ ਦੀਆਂ ਜਿਹੜੀਆਂ ਫੋਟੋਜ਼ ਇਹਨਾਂ ਨੇ।
ਯੂਨਿਟ ਕਿਹੜੀ ਸਰ ਇਹਦੀ ਯੂਨਿਟ ਕਿਹੜੀ ਫੌਜ?
ਇਹ ਜੰਮੂ 'ਚ ਹੈਗੀ ਹੈ। ਇਹ ਅਸੀਂ ਜਿਹੜੀ ਆਰਮੀ ਨਾਲ ਅਸੀਂ ਤਫਤੀਸ਼ ਉਹ ਕਰਕੇ ਪ੍ਰੋਪਰ ਕਿ ਕਿਹੜੇ ਯੂਨਿਟ 'ਚ ਸੀਗਾ, ਪਹਿਲਾਂ ਕਿੱਥੇ ਕਿੱਥੇ ਸੀਗਾ, ਉਹ ਸਾਰਾ ਅਸੀਂ ਬਰੀਕੀ ਨਾਲ ਇਹ ਜਾਂਚ ਕਰਾਂਗੇ।
ਤੁਹਾਡੇ ਰਡਾਰ ਤੇ ਕਦੋਂ ਆਇਆ ਹੈ? ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ?
ਇਹ ਦੋ ਹਜ਼ਾਰ ਸੋਲਾਂ ਤੋਂ ਭਾਰਤੀ ਫੌਜ 'ਚ ਇਹ ਭਰਤੀ ਹੈਗਾ ਤੇ ਸਾਡੇ ਰਡਾਰ ਤੇ ਸਾਨੂੰ ਹੁਣੀ ਥੋੜੀ ਦੇਰ ਪਹਿਲਾਂ ਹੀ ਇੰਟੀਮੇਸ਼ਨ ਮਿਲੀ ਸੀਗੀ, ਦੋ ਚਾਰ ਦਿਨ ਪਹਿਲਾਂ। ਅਸੀਂ ਬਿਲਕੁਲ ਇਹਦੇ ਤੇ ਬਰੀਕੀ ਨਾਲ ਟਰੈਪ ਲਾਇਆ ਤੇ ਅਸੀਂ ਕਿਉਂਕਿ ਇਹ ਭਾਰਤੀ ਫੌਜ 'ਚ ਮੌਜੂਦਾ ਸੋਲਜਰ ਹੈ, ਅਸੀਂ ਇਹ ਵੀ ਨਹੀਂ ਸੀ ਚਾਹੁੰਦੇ ਕਿ ਕੁਝ ਇੱਦਾਂ ਦਾ ਹੋਵੇ ਜਿਹੜਾ ਬਿਲਕੁਲ ਇਹ ਸਾਡੇ ਵੱਲੋਂ ਕੋਈ ਇਨਫੋਰਮੇਸ਼ਨ ਗਲਤ ਹੋਵੇ। ਇਸ ਕਰਕੇ ਅਸੀਂ ਪੂਰਾ ਡਿਵੈਲਪ ਕਰਕੇ ਇਹ ਫਿਰ ਜਿਹੜੀ ਪੂਰੀ ਜਿਹੜੀ ਹੈਗੀ ਹੈ ਮੁਕੱਦਮਾ ਜਿਹੜਾ ਰਜਿਸਟਰ ਕੀਤਾ ਤੇ ਹੁਣ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ।
ਸਰ, ਸਾਹਿਲ ਮਸੀਹ ਦੇ ਕੋਈ ਮਾਮਲੇ ਦਰਜ ਨੇ ਪਹਿਲਾਂ?
ਜੀ, ਇਹਦੇ ਤੇ ਪਹਿਲਾਂ ਹਜੇ ਕੋਈ ਮੁਕਾਮ ਜਿਹੜੇ ਹੈਗੇ ਆ ਮੁਕੱਦਮੇ ਹਜੇ ਰਜਿਸਟਰ ਨਹੀਂ ਸੀਗੇ ਤੇ ਬਟ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਾਣਨ ਦੀ ਇਹ ਜਿਹੜਾ ਹੈਗਾ ਇਹ ਪਾਕਿਸਤਾਨ ਪੀਆਈਓਜ਼ ਨਾਲ ਕਦੋਂ ਤੋਂ ਟੱਚ 'ਚ ਸੀ।
ਸਰ, ਇਸ ਦੇ ਇਸ ਦੇ ਯੂਨਿਟ ਨੂੰ ਸਰ, ਇਹ ਜਿਹੜਾ ਇਹਦਾ ਫੌਜ ਦਾ ਯੂਨਿਟ ਆ, ਉਹਨਾਂ ਨਾਲ ਤੁਹਾਡੀ ਗੱਲ ਹੋਈ, ਉੱਥੇ ਇਹਦੀ ਕੋਈ ਸੀਗੀ ਅਹ, ਇਸ ਤਰ੍ਹਾਂ ਦੀ ਐਕਟੀਵਿਟੀ ਕਿ ਇਹ ਜਾਸੂਸੀ ਦੇ ਵਿੱਚ ਕੋਈ ਉੱਥੋਂ ਦੀ ਕੋਈ ਲੀਕੇਜ ਕਰਦਾ ਹੋਵੇਗਾ?
ਗੁਰਪ੍ਰੀਤ ਸਿੰਘ ਦੇ ਪਰਿਵਾਰ ਦਾ
ਜੀ ਬਿਲਕੁਲ, ਅਸੀਂ ਜਿਹੜੀ ਇਹਦੀ ਹੁਣ ਇੰਟਰੋਗੇਸ਼ਨ ਹੈ, ਅਸੀਂ ਇਹਦਾ ਰਿਮਾਂਡ ਲਿਆ ਹੈ ਤੇ ਅਸੀਂ ਇਹਦੀ ਇੰਟਰੋਗੇਸ਼ਨ ਬਿਲਕੁਲ ਬਰੀਕੀ ਨਾਲ ਕਰਕੇ ਸਾਰੀਆਂ ਏਜੰਸੀ ਨੂੰ ਇਨਵੋਲਵ ਕਰਕੇ ਇਹਦੀਆਂ ਕੀ ਗਤੀਵਿਧੀਆਂ ਰਹੀਆਂ, ਕੀ ਇਹਨੇ ਇਨਫੋਰਮੇਸ਼ਨ ਲੀਕੇਜ ਕੀਤੀ, ਕੀ ਕੀ ਇਹਨੇ ਜਿਹੜੀਆਂ ਹੈਗੀਆਂ, ਕਿੰਨੀਆਂ ਇਹਦੀਆਂ ਪੇਮੈਂਟ ਟ੍ਰਾਂਜੈਕਸ਼ਨਸ ਨੇ, ਅਸੀਂ ਸਾਰੀਆਂ ਦੀ ਡੂੰਘਾਈ ਨਾਲ ਤਫਤੀਸ਼ ਕਰਕੇ ਤੁਹਾਨੂੰ ਜਲਦ ਖੁਲਾਸੇ ਕਰਾਂਗੇ।
ਸਰ, ਪਹਿਲਗਾਮ ਹਮਲੇ 'ਚ ਵੀ ਕਹਿੰਦੇ ਕਿ ਜਿਹੜੇ ਆ ਪਾਕਿਸਤਾਨ ਤੋਂ ਆਏ ਵਿਅਕਤੀਆਂ ਨੂੰ ਇਹਨੇ ਜਾਣਕਾਰੀ ਸਾਂਝੀ ਕੀਤੀ, ਕੋਈ ਏਦਾਂ ਦੀ ਗੱਲ ਹੈ?
ਸਰ ਜਿਹੜਾ
ਇਹ ਸਾਰੀਆਂ ਜਿਹੜੀਆਂ ਹੈਗੀਆਂ ਜਾਂਚ ਦਾ ਵਿਸ਼ਾ ਹੈ। ਜਿਹੜੇ ਵੀ ਅਟੈਕਸ ਹੋਏ ਨੇ ਪਾਕਿਸਤਾਨ ਆਈਐਸਆਈ ਵੱਲੋਂ, ਜਿੰਨੇ ਵੀ ਅਟੈਕਸ ਹੋਏ ਨੇ ਤੇ ਜਿਹੜੇ ਸਾਡੇ ਇੱਥੇ ਦੇ ਵਿਅਕਤੀਆਂ ਦੀ ਨੌਲੇਜ ਸੀਗੇ, ਜਿਹੜੀਆਂ ਨੇ ਇਨਫੋਰਮੇਸ਼ਨ ਸ਼ੇਅਰ ਕੀਤੀ, ਜੋ ਕੁਝ ਪਿਛਲੇ ਦਿਨਾਂ 'ਚ ਇੰਡੀਆ ਪਾਕਿਸਤਾਨ ਵਾਰ ਹੋਇਆ ਉਹਦੇ 'ਚ ਕੀ ਇਨਫੋਰਮੇਸ਼ਨ ਸ਼ੇਅਰ ਕੀਤੀ, ਇਹ ਸਾਰੀਆਂ ਜਿਹੜੀਆਂ ਹੈਗੀਆਂ ਇਹ ਸਾਡੇ ਤਫਤੀਸ਼ ਦੇ ਵਿਸ਼ੇ ਨੇ। ਅਸੀਂ ਪੁਆਇੰਟਸ ਬਣਾ ਰੱਖੇ ਨੇ ਕਿ ਇਹ ਇਹ ਪੁਆਇੰਟਸ ਤੇ ਅਸੀਂ ਜਿਹੜੀ ਤਫਤੀਸ਼ ਕਰਨੀ ਹੈ। ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਸਰ, ਇੰਡੀਆ ਪਾਕਿਸਤਾਨ ਦਾ ਜਿਹੜਾ ਪਿਛਲਾ ਕੰਫਲਿਕਟ ਹੋਇਆ, ਉਸ ਤੋਂ ਬਾਅਦ ਕਾਫੀ ਟਾਈਟ, ਕਾਫੀ ਜਾਸੂਸੀ ਦੇ ਇਸ ਤਰ੍ਹਾਂ ਦੇ ਕੇਸ ਫੜੇ ਗਏ ਨੇ, ਕੋਈ ਯੂਟਿਊਬਰ ਵੀ ਫੜੇ ਨੇ, ਤੇ ਤੁਸੀਂ ਵੀ ਇਹ ਜਿਹੜਾ ਸਿਕਿਉਰ ਸੀ ਉਹ ਟਾਈਟ ਕੀਤਾ ਤੇ ਉਸ ਦੇ ਨਤੀਜੇ ਵਜੋਂ ਜਿਸ ਤਰ੍ਹਾਂ ਰਡਾਰ ਤੇ ਰੱਖਣੇ ਸ਼ੁਰੂ ਕਰ ਦਿੱਤੇ ਤੁਸੀਂ, ਤੇ ਉਸ ਦੇ ਨਤੀਜੇ ਵਜੋਂ ਇਹ ਰਡਾਰ ਤੇ ਆਇਆ ਸੀ?
ਜੀ ਬਿਲਕੁਲ, ਮੈਂ ਤੁਹਾਨੂੰ ਦੱਸਿਆ, ਸਾਨੂੰ ਸਾਡੇ ਮਾਣਯੋਗ ਸੀਐਮ ਸਾਹਿਬ, ਮਾਣਯੋਗ ਡੀਜੀਪੀ ਸਾਹਿਬ ਦੇ ਸਖਤ ਦਿਸ਼ਾ ਨਿਰਦੇਸ਼ ਨੇ ਕਿ ਜਿਹੜੀ ਦੇਸ਼ ਵਿਰੋਧੀ ਗਤੀਵਿਧੀ ਹੈ ਕੋਈ ਵੀ ਅਸੀਂ ਟੋਲਰੇਟ ਨਹੀਂ ਕਰਾਂਗੇ, ਜ਼ੀਰੋ ਟੋਲਰੈਂਸ ਹੈ।
ਦੇਸ਼ ਸੁਪਰੀਮ ਹੈ, ਪੰਜਾਬ ਦਾ ਸੂਬਾ ਸੁਪਰੀਮ ਹੈ। ਅਸੀਂ ਇੱਥੇ ਕੋਈ ਵੀ ਆਈਐਸਆਈ ਵੱਲੋਂ ਜਿਹੜੀ ਸਾਜ਼ਿਸ਼ ਰਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਅਸੀਂ ਉਹਨਾਂ ਦੇ ਜਿਹੜੇ ਮਨਸੂਬੇ ਨੇ ਉਹਨਾਂ 'ਚ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ।
ਗੁਰਪ੍ਰੀਤ ਸਿੰਘ ਦੇ ਪਰਿਵਾਰ ਦੀ ਕੀ ਬੈਕਗ੍ਰਾਉਂਡ ਹੈਗੀ ਹੈ?
ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਇਹ ਫੌਜੀ ਹੈਗਾ, ਇਹ ਇਹਦਾ ਜਿਹੜਾ ਬੈਕਗ੍ਰਾਉਂਡ ਹੈਗਾ, ਇਹਨੇ ਲੋਨਸ ਵਗੈਰਾ ਵੀ ਚੱਕੇ ਹੋਏ ਨੇ ਇਹਦੇ ਪਰਿਵਾਰ 'ਚ, ਤੇ ਇਹ ਜਿਹੜੇ ਬਹੁਤ ਜ਼ਿਆਦਾ ਸੌਖੇ ਪਰਿਵਾਰ ਦਾ ਨਹੀਂ ਸੀਗਾ, ਬਟ ਇਹ ਤਾਂ ਇਹ ਇਦਾਂ ਦੀਆਂ ਗੰਦੀਆਂ ਐਕਟੀਵਿਟੀਜ਼ 'ਚ ਆਈਐਸਆਈ ਵੱਲੋਂ ਫਸਾ ਕੇ ਇਹਦੇ ਤੋਂ ਕਰਵਾਈਆਂ ਜਾ ਰਹੀਆਂ ਸੀਗੀਆਂ। ਅਸੀਂ ਸਾਰੀ ਇਹ ਜਿਹੜੀ ਹੈਗੀ ਆ ਹੁਣ ਪਰਦਾਫਾਸ਼
ਸਰ, ਦੱਸਿਆ
ਸਰ, ਕਿੱਥੇ
ਕਰਾਂਗੇ।
ਜਾ ਰਿਹਾ ਕਿ ਇਹਦਾ ਫਾਦਰ ਸਾਹਿਬ ਜਿਹੜੇ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਵੀ ਨੇ।
ਜੀ ਬਿਲਕੁਲ ਜੀ, ਜਿਹੜੇ ਹੈਗੇ ਉਹ ਗੁਰਦੁਆਰਾ ਸਾਹਿਬ 'ਚ ਉੱਥੇ ਲੋਕਲੀ ਹੋ ਜਾਂਦੇ ਨੇ।
ਸਰ, ਇਥੋਂ ਦੀ ਇਨਫੋਰਮੇਸ਼ਨ ਦਿੰਦਾ ਸੀ ਇਸ ਬਾਰਡਰ ਦੀ ਜਾਂ ਜਿਸੇ ਜੰਮੂ ਡਿਪਿਊਟ ਸੀਗਾ ਉਸ ਦੀ ਇਨਫੋਰਮੇਸ਼ਨ ਦਿੰਦਾ ਸੀ?
ਇਹ ਜਿਹੜੀ ਹੈਗੀ ਹੈ ਡੂੰਘਾਈ ਦਾ ਤਫਤੀਸ਼ ਅਸੀਂ ਕਰਾਂਗੇ ਕਿ ਇਹ ਪਹਿਲਾਂ ਕਿੱਥੇ ਕਿੱਥੇ ਪੋਸਟਡ ਸੀਗਾ, ਕਿਹੜੀ ਕਿਹੜੀ ਇਨਫੋਰਮੇਸ਼ਨ ਇਹਨੇ ਸ਼ੇਅਰ ਕੀਤੀ ਹੈ, ਕਦੋਂ ਤੋਂ ਇਹ ਟੱਚ 'ਚ ਹੈ, ਕੀ ਪੈਨ ਡਰਾਈਵ 'ਚ ਕਿੰਨੀ ਵਾਰੀ ਪੈਨ ਡਰਾਈਵ 'ਚ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਅਸੀਂ ਬਿਲਕੁਲ ਬਾਰੀਕੀ ਨਾਲ।
ਕਦੋਂ ਅਰੈਸਟ ਕੀਤਾ ਸਰ?
ਇਹ ਇੱਕੀ ਤਰੀਕ ਨੂੰ
ਸਰ, ਇਹਨਾਂ ਇਹਨਾਂ ਦੋਨਾਂ ਦੇ ਵਿੱਚੋਂ ਕੋਈ ਡਰੱਗਸ ਦੇ ਮਾਮਲੇ ਦੇ ਵਿੱਚ ਵੀ ਇਨਵੋਲਵ ਨੇ, ਕੋਈ ਆਇਆ ਕੇਸ ਨਹੀਂ?
ਇਹ ਵੀ ਅਸੀਂ ਡੂੰਘਾਈ ਨਾਲ ਤਫਤੀਸ਼ ਕਰਾਂਗੇ ਕਿ ਇਹ ਕਿਹੜੀ ਕਿਹੜੀ ਟ੍ਰਾਂਜੈਕਸ਼ਨਸ ਆਈਐਸਆਈ ਦੇ ਥਰੂ ਕਿਹੜੇ ਕਿਹੜੇ ਕੰਮ ਇਹ ਜਿਹੜੇ ਮਾੜੇ ਕੰਮ ਕਰ ਰਹੇ ਸੀਗੇ ਪੰਜਾਬ ਦੇ ਵਿਰੋਧੀ ਤੇ ਦੇਸ਼ ਦੇ ਵਿਰੋਧੀ।
ਡਰੱਗ ਦੀ ਸਰ ਸਪਲਾਈ ਦੇ ਵਿੱਚ ਇਨਵੋਲਵ ਰਿਹਾ ਹੈ ਕਿ ਫਿਰ ਮਤਲਬ ਉਹਨਾਂ ਲਈ ਪਿਸਟਲ ਵੀ ਲੈਂਦਾ ਰਿਹਾ ਵੀ ਜਿਹੜੀ ਉਹ ਡਿਲੀਵਰੀ ਦਿੰਦੇ ਸੀਗੇ, ਤੇ ਫਿਰ ਉਸ ਤੋਂ ਬਾਅਦ ਐਸਪੀਐਸ ਦੇ ਵਿੱਚ ਵੀ ਅਹ, ਰਿਹਾ?
ਜੀ ਬਿਲਕੁਲ, ਅਸੀਂ ਇਹ ਸਾਰੀ ਜਿਹੜੀਆਂ ਚੀਜ਼ਾਂ ਨੇ ਅਸੀਂ ਵੈਰੀਫਾਈ ਕਰਾਂਗੇ ਕਿ ਇਹਦੇ ਮੋਟਿਵ ਕੀ ਸੀਗੇ ਇਸ ਲਾਈਨ 'ਚ ਆਉਣ ਦੇ, ਇਹਦੇ ਸਾਥੀ ਕੌਣ-ਕੌਣ ਸੀਗੇ। ਜਿਵੇਂ ਸਾਨੂੰ ਪਤਾ ਲੱਗਿਆ ਕਿ ਇੱਕ ਦੁਬਈ ਬੇਸਡ ਧਾਰੀਵਾਲ ਦਾ ਹੀ ਮੁੰਡਾ ਹੈਗਾ ਜਿਹੜਾ ਜਿਹੜੇ ਨੇ ਇਹਨੂੰ ਪਾਕਿਸਤਾਨ ਬੇਸਡ ਇਦਾਂ ਦੇ ਸਮਗਲਰਸ ਆਈਐਸਆਈ ਦੇ ਵਿਅਕਤੀਆਂ ਨਾਲ ਟੱਚ 'ਚ ਕਰਾਇਆ। ਅਸੀਂ ਉਹਨੂੰ ਵੀ ਜਿਹੜੀ ਹੈ ਡੂੰਘਾਈ ਨਾਲ ਤਫਤੀਸ਼ ਕਰਾਂਗੇ ਤੇ ਉਹਨੂੰ ਵੀ ਜੇ ਉਹਦੇ ਲੋੜ ਪੈਂਦੀ ਹੈ ਤਾਂ ਉਹਨੂੰ ਵੀ ਅਸੀਂ ਰੈੱਡ ਕਾਰਨਰ ਨੋਟਿਸ ਕਰਕੇ ਡਿਪੋਰਟ।
ਸਰ, ਭਾਸ਼ਾ ਲਗਭਗ।